ਜਿਹੜੇ Simi parm ਮੈਂ ਹੁਣੇ ਵੇਖਿਆ ਉਹਨਾਂ ਦਾ ਹਨਾ ਪੋਡਕਾਸਟ ਆਇਆ, ਉਹ ਕਹਿੰਦੇ ਕਿ ਇਦਾਂ ਉਹਦਾ ਕੁਝ ਵੀ ਨਹੀਂ ਸੀਗਾ ਹਨਾ, ਵੀ ਮੇਰੀਆਂ ਦੋ ਭੈਣਾਂ ਹੈਗੀਆਂ, ਇਹ ਖੁਦ ਹੀ ਆਉਂਦੇ ਹੁੰਦੇ ਸੀਗੇ। ਤੁਸੀਂ ਇਹਨਾਂ ਦੀਆਂ ਸਪੌਟਲਾਈਟਾਂ ਚੈੱਕ ਕਰ ਲਿਓ, ਹਲੇ ਵੀ ਹੈਗੀਆਂ ਸਟਿਲ। ਮੈਂ ਆਪਦੇ ਮਾਂ ਦੇ ਕੋਈ ਖਿਲਾਫ ਨਹੀਂ ਇਹ ਲਾਈਵ ਹੋ ਰਹੀ ਹਨਾ, ਜਾਂ ਕੁਝ ਵੀ ਖਿਲਾਫ ਕੁਝ ਨਹੀਂ ਮੈਂ ਕਰ ਰਹੀ ਹੈਗੀ। ਜਿਹਦੇ ਵਿੱਚ ਮੇਰੇ ਮੰਮਾ ਨੇ ਕਿਹਾ ਹੋਇਆ ਹਨਾ ਕਿ ਵੀ ਇਹਨੇ ਸਰੂਪਾਂ ਦੀ ਬੇਕਦਰੀ ਕੀਤੀ ਆ। ਸੋਹਾਣਾ ਸਾਹਿਬ ਮੈਂ ਡੇਲੀ ਬਿਨਾਂ ਨਾਗੇ ਜਾਂਦੀ ਹੁੰਦੀ ਸੀਗੀ। ਇਸ ਚੀਜ਼ ਦਾ ਲਾਈਕ ਪ੍ਰੂਫ ਨਹੀਂ ਆਪਾਂ ਕਹਿ ਸਕਦੇ, ਮਤਲਬ ਜੋ ਵੀ ਤੁਸੀਂ ਸਨੈਪਚੈਟ ਤੇ ਵੇਖ ਲਿਓ ਨਾ, ਸਪੌਟ ਲਾਈਟਾਂ ਦੇ ਵਿੱਚ ਹੋਊਗਾ। Then ਉਸ ਤੋਂ ਬਾਅਦ ਜਿਹੜੇ ਇੱਥੇ ਮਹਾਰਾਜ ਦੇ ਸਰੂਪ ਪਏ ਆ, ਉਹ ਵੀ ਮੈਂ ਤੁਹਾਨੂੰ ਲਾਈਵ ਦੇ ਵਿੱਚ ਹੀ ਵਿਖਾ ਦੂੰਗੀ ਹਨਾ, ਕਿ ਕੀ ਹੈਗਾ ਕੀ ਨਹੀਂ ਹੈਗਾ ਨਾ। ਮੇਰੇ ਮੰਮਾ ਨੇ ਉੱਥੇ ਐਂ ਤੇ ਕਹਿ ਦਿੱਤਾ ਵੀ ਚਲੋ ਕਿਸੇ ਦੇ ਪਿੱਛੇ ਲੱਗ ਕੇ ਕਿਹਾ, ਉਹ ਵੀ ਮੈਂ ਤੁਹਾਨੂੰ ਪ੍ਰੂਫ ਵਿਖਾ ਦੂੰਗੀ ਵੀ ਕਿਹਦੇ ਪਿੱਛੇ ਲੱਗ ਕੇ ਕਿਹਾ ਹਨਾ। ਕਿਸੇ ਦੇ ਪਿੱਛੇ ਲੱਗ ਕੇ ਕਿਹਾ ਕਿ ਇੱਥੇ ਨਸ਼ੇ ਹੁੰਦੇ ਸੀਗੇ। ਮੇਰੇ ਕੋਲ ਵੀਡੀਓ ਪਈ ਆ, ਉਹ ਮੈਂ ਵਿਖਾ ਨਹੀਂ ਸਕਦੀ ਕਿਉਂਕਿ ਮੇਰੀ ਮਾਂ ਉਹਦੇ 'ਚ ਹਨਾ। ਚਲੋ ਉਹ ਬੰਦੇ ਨੂੰ ਤੇ ਕੋਈ ਸ਼ਰਮ ਨਹੀਂ ਸੀ ਹੈਗੀ, ਉਹਦੇ 'ਚ ਕੋਈ ਮਰਦਾਂ ਵਾਲੀ ਗੱਲ ਨਹੀਂ ਸੀ ਹੈਗੀ ਹਨਾ, ਕਿਉਂਕਿ ਹੁਣ ਤੱਕ ਉਸ ਬੰਦੇ ਦਾ ਨਾ ਮੈਂ ਅੱਜ ਤੱਕ ਕੋਈ ਮਾੜਾ ਕੀਤਾ ਸੀ, ਨਾ ਮੈਂ ਕਦੇ ਸੋਚਿਆ ਸੀਗਾ। ਉਸ ਬੰਦੇ ਤੋਂ ਖੁਦ ਨਹੀਂ ਮੇਰੇ ਨਾਲ ਲਾਈਕ ਕੋਈ ਵੈਰ ਨਹੀਂ ਕੱਢਿਆ ਗਿਆ, ਕੋਈ ਉਹਦੇ ਨਾਲ ਮੇਰਾ ਹੈ ਵੀ ਨਹੀਂ ਸੀਗਾ। ਉਹਨੇ ਮੇਰੀ ਮਾਂ ਨੂੰ ਮੇਰੇ ਖਿਲਾਫ ਲਿਆਂਦਾ। ਉਹਦਾ ਰੀਜ਼ਨ ਇਹ ਸੀਗਾ ਕਿ ਆਪਾਂ 1.5-2 ਸਾਲ ਤੋਂ ਹਨਾ, 2.5 ਸਾਲ ਤੋਂ ਰਿਲੇਸ਼ਨ 'ਚ ਸੀਗੇ। 1 ਸਾਲ ਆਪਾਂ ਹੀਰੋ ਹੋਮਸ ਲਿਵ ਇਨ ਦੇ ਵਿੱਚ ਰਹੇ ਹਨਾ, ਲਿਵ ਇਨ 'ਚ ਰਹੇ। ਉਹ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਹੁੰਦਾ ਸੀਗਾ, ਬਹੁਤ ਜ਼ਿਆਦਾ ਕੁੱਟਮਾਰ ਕਰਦਾ ਹੁੰਦਾ ਸੀ। ਕਿ ਇਸ ਚੀਜ਼ਾਂ ਦੇ ਪ੍ਰੂਫ ਹੈਗੇ ਆ, ਮੈਂ ਤੁਹਾਨੂੰ ਵਿਖਾ ਦਿੰਦੀ ਆ, ਲਾਈਕ ਤੁਸੀਂ ਦੱਸ ਦਿਓ ਹਨਾ ਵੀ ਕੌਣ ਗਲਤ ਆ, ਕੌਣ ਕਿੱਦਾਂ ਆ। ਕਿਉਂਕਿ ਕਿਸੇ ਬੰਦੇ ਨੂੰ ਇਸ ਚੀਜ਼ਾਂ ਦਾ ਪਤਾ ਨਹੀਂ ਸੀ ਹੈਗਾ ਨਾ ਕਿ ਵੀ ਮੈਂ ਆਪਦੀ ਲਾਈਫ 'ਚ ਕੀ ਕੁਝ ਫੇਸ ਕੀਤਾ ਹੋਇਆ। ਮੈਂ ਸਾਰੀਆਂ ਚੀਜ਼ਾਂ ਅੱਜ ਕਲੀਅਰ ਕਰੂੰਗੀ ਤੇ ਕਲੀਅਰ ਕਰਨ ਤੋਂ ਬਾਅਦ ਜੋ ਤੁਹਾਨੂੰ ਸਹੀ ਲੱਗਿਆ, ਜੋ ਤੁਹਾਡੀ ਜਜਮੈਂਟ ਹੋਈ, ਲਾਈਕ ਉਹ ਤੁਸੀਂ ਖੁਦ ਵੇਖਿਓ ਹਨਾ। ਆ ਮੇਰਾ ਸਿਰ ਪਾੜਿਆ ਸੀਗਾ ਉਹ ਬੰਦੇ ਨੇ ਮੇਰੀ ਫਰੈਂਡ ਦੇ ਸਾਹਮਣੇ। ਆ ਮੇਰੀ ਅੱਖ ਤੇ ਉਹਨੇ ਮਾਰਿਆ ਸੀਗਾ। ਇਹ ਪ੍ਰੂਫ ਚਲੋ ਮੈਂ ਤੁਹਾਨੂੰ ਬਾਅਦ ਚੋਂ ਵਿਖਾਉਂਗੀ ਹੈ ਨਾ। ਬਹੁਤ ਜ਼ਿਆਦਾ ਮਾਰਕੁੱਟ ਕਰਦਾ ਹੁੰਦਾ ਸੀਗਾ ਤੇ ਉਸ ਤੋਂ ਬਾਅਦ ਮੈਂ ਉਹਦੇ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਸੀਗੀ। ਤੇ ਜਿਹੜੇ Simi parm ਦਾ ਮੈਂ ਹੁਣੇ ਵੇਖਿਆ ਉਹਨਾਂ ਦਾ ਹਨਾ ਪੋਡਕਾਸਟ ਆਇਆ, ਉਹ ਕਹਿੰਦੇ ਕਿ ਇਦਾਂ ਉਦਾਂ ਕੁਝ ਵੀ ਨਹੀਂ ਸੀਗਾ ਹਨਾ, ਵੀ ਮੇਰੀਆਂ ਦੋ ਭੈਣਾਂ ਹੈਗੀਆਂ। ਇਹ ਖੁਦ ਹੀ ਆਉਂਦੇ ਹੁੰਦੇ ਸੀਗੇ, ਤੁਸੀਂ ਇਹਨਾਂ ਦੀਆਂ ਸਪੌਟਲਾਈਟਾਂ ਚੈੱਕ ਕਰ ਲਿਓ, ਹਲੇ ਵੀ ਹੈਗੀਆਂ ਸਟਿਲ। Then ਉਸ ਤੋਂ ਬਾਅਦ ਇਹ ਲਾਈਕ ਮੈਂ ਉਹਦੇ ਨਾਲ ਗੱਲ ਨਹੀਂ ਸੀ ਕਰਦੀ ਤੇ ਇਹ ਪੂਰੇ ਟੱਚ 'ਚ ਸੀਗੇ ਤੇ ਇਹ ਹੋਲੀ ਵਾਲੇ ਦਿਨ ਮੈਨੂੰ ਉਹਦੇ ਕੋਲ ਲੈ ਕੇ ਗਏ। ਉਸ ਬੰਦੇ ਨੇ ਮੇਰੇ ਮੂੰਹ 'ਚ ਪਿਸਟਲ ਪਾਇਆ। ਇਸ ਚੀਜ਼ਾਂ ਦੇ ਪ੍ਰੂਫ ਆਪਣੇ ਕੋਲ ਹੈਗੇ ਹਨਾ। ਪਤਾ ਨਹੀਂ ਉਹ ਚਲੋ ਰੱਬ ਸਾਥ ਦਿੰਦਾ ਹੁੰਦਾ ਹੈ ਹਨਾ, ਤੇ ਰੱਬ ਦੇ ਸਾਥ ਦਿੱਤਾ ਕਿ ਆਪਣੇ ਕੋਲ ਸਾਰੇ ਪ੍ਰੂਫ ਆ ਗਏ, ਸਾਰੀਆਂ ਚੀਜ਼ਾਂ ਆ ਗਈਆਂ ਹਨਾ। ਮੈਂ ਸਾਰਾ ਕੁਝ ਅੱਗੇ ਰੱਖੂੰਗੀ ਤੁਹਾਡੇ। ਗਾਲਾਂ ਤੁਸੀਂ ਕੱਢੀ ਜਾਓ, ਕੋਈ ਚੱਕਰ ਨਹੀਂ ਹੈਗਾ, ਬਟ ਤੁਸੀਂ ਸੁਣ ਲਓ, ਤੁਹਾਡੇ 'ਚ ਇਨਸਾਨੀਅਤ ਹੈਗੀ ਆ। ਚਲੋ ਜੀ, ਉਹਨੇ ਮੇਰੇ ਮੂੰਹ 'ਚ ਪਿਸਟਲ ਪਾਇਆ। Then ਉਸ ਤੋਂ ਬਾਅਦ ਉਹਨੇ ਮੇਰੇ ਨਾਲ ਕੁੱਟਮਾਰ ਕੀਤੀ। ਕੁੱਟ ਕੱਟ ਕੇ ਮੇਰੀਆਂ ਵੀਡੀਓਜ਼ ਉਹਨੇ ਬਹੁਤ ਜ਼ਿਆਦਾ ਬਣਾਈਆਂ ਹੋਈਆਂ, ਬਹੁਤ ਹੀ ਜ਼ਿਆਦਾ ਵੀਡੀਓਜ਼ ਹੈਗੀਆਂ ਉਹ ਬੰਦੇ ਕੋਲ ਮੇਰੀਆਂ। ਕਦੇ ਉਹਨੇ ਪੈਰਾਂ 'ਚ ਬਿਠਾ ਕੇ ਨੱਕ ਨਾਲ ਲਕੀਰਾਂ ਕਢਾ ਕੇ, ਠੀਕ ਹੈ, ਕਦੇ ਮੇਰੇ ਵਾਲ ਪੱਟ ਰਿਹਾ ਜੀ, ਕਦੇ ਕਿੱਦਾਂ ਕੁੱਟ ਕੱਟ ਕੇ ਮੇਰੀਆਂ ਬਹੁਤ ਜ਼ਿਆਦਾ ਵੀਡੀਓਜ਼ ਉਹ ਬੰਦੇ ਕੋਲ। ਮੈਂ ਇਹ ਚੀਜ਼ਾਂ ਤਾਂ ਸਹਿਣ ਕਰ ਰਹੀ ਸੀਗੀ ਹਨਾ ਕਿ ਯਾਰ ਇੱਕ ਤਾਂ ਮਤਲਬ ਮੈਂ ਆਪਣੇ ਘਰ ਨਹੀਂ ਸੀ ਜਾ ਸਕਦੀ ਹਨਾ, ਮੈਂ ਆਪਣੇ ਪਿਛਲੇ ਹਨਾ ਵੀ ਘਰਦਿਆਂ ਨੇ ਕੋਈ ਜ਼ਿਆਦਾ ਸਾਥ ਨਹੀਂ ਸੀ ਦਿੱਤਾ ਹੈਗਾ, ਜਿਹਦੇ ਕਰਕੇ ਮੈਂ ਆਪਣਾ ਜੋ ਵੀ ਕੁਝ ਕੀਤਾ ਮੈਂ ਖੁਦ ਕੀਤਾ ਆ। ਮੈਂ ਘਰ ਨਹੀਂ ਸੀ ਜਾ ਸਕਦੀ। ਫਾਈਨੈਂਸ਼ੀਅਲੀ ਸਪੋਰਟ ਮੈਨੂੰ ਉਹੀ ਬੰਦਾ ਕਰਦਾ ਹੁੰਦਾ ਸੀਗਾ, ਕਿਉਂਕਿ ਮੈਂ ਉਹਦੇ ਨਾਲ ਹੀ ਰਹਿੰਦੀ ਹੁੰਦੀ ਸੀ, ਮੈਂ ਕਿਹੜਾ ਕਿਸੇ ਹੋਰ ਨਾਲ ਗੱਲ ਕਰਦੀ ਹੁੰਦੀ ਸੀ ਜਾਂ ਕੁਝ ਹੋਰ ਸੀਗਾ। ਤੇ ਆਬਵੀਅਸਲੀ ਮੈਂ ਉਹਦੇ ਨਾਲ ਰਹਿੰਦੀ ਸੀ ਤੇ ਮੇਰਾ ਖਰਚਾ ਉਹਨੇ ਹੀ ਕਰਨਾ ਸੀਗਾ ਹਨਾ। Then ਇੱਕ ਉਹਨੇ ਮੈਨੂੰ ਡਰਾ ਬਹੁਤ ਦਿੱਤਾ ਸੀਗਾ, ਬਹੁਤ ਜ਼ਿਆਦਾ। ਹੀਰੋ ਹੋਮਸ ਦੀ ਜਿਹੜੀ ਸੁਸਾਇਟੀ ਹੈ ਨਾ, ਹੀਰੋ ਹੋਮਸ ਸੁਸਾਇਟੀ ਹੈ ਜਿਹੜੀ, ਉਹਦੇ ਸਿਕਿਉਰਿਟੀ ਗਾਰਡ ਕਾਫੀ ਬੰਦੇ ਹੈਗੇ ਜਿਹੜੇ ਗਵਾਹ ਆ, ਮੈਡੀਕਲ ਸਟੋਰ ਵਾਲੇ ਗਵਾਹ ਆ, ਹੋਰ ਮੇਰੀਆਂ ਫਰੈਂਡਾਂ ਗਵਾਹ ਆ, ਹੋਰ ਕਾਫੀ ਜਣੇ ਇਸ ਚੀਜ਼ ਦੇ ਗਵਾਹ ਹੈਗੇ ਆ ਨਾ ਕਿ ਉਹਨਾਂ ਦੇ ਸਾਹਮਣੇ ਮੇਰੇ ਨਾਲ ਕੀ ਕਿਹੜੇ ਕਿਹੜੇ ਇਨਸੀਡੈਂਟ ਹੁੰਦੇ ਰਹੇ ਆ। Then ਉਸ ਤੋਂ ਬਾਅਦ ਕਿੰਨਾ ਸਮਾਨ ਲਾਇਆ ਤੂੰ, ਅੱਛਾ। Then ਉਸ ਤੋਂ ਬਾਅਦ ਉਹਨੂੰ ਇਦਾਂ ਸੀਗਾ ਕਿ ਵੀ ਇਹ ਮੈਨੂੰ ਛੱਡੇ ਨਾ, ਜਾਂ ਲਾਈਕ ਵੀ ਕੀ ਜੈਲਸੀ ਫੈਕਟਰ ਸੀਗਾ ਉਹਦੇ ਮਨ 'ਚ, ਕੀ ਸੀਗਾ ਕੀ ਨਹੀਂ ਸੀਗਾ, ਮੈਨੂੰ ਨਹੀਂ ਸੀ ਉਸ ਚੀਜ਼ ਦਾ ਪਤਾ। ਹੋਲੀ ਵਾਲੇ ਦਿਨ ਉਹਨੇ ਮੇਰੇ ਦੋਨੋਂ ਫੋਨ ਰੀਸੈਟ ਕਰ ਦਿੱਤੇ। ਉਸ ਤੋਂ ਬਾਅਦ ਮੈਂ ਵਾਪਸ ਆਈ ਹੈ ਨਾ, ਜਦੋਂ ਸਿੰਮੀ ਹਰੀ ਮੇਰੇ ਨਾਲ ਆਏ, ਗੱਡੀ ਉਹਨੇ ਉੱਥੇ ਰੱਖ ਲਈ, ਅਸੀਂ ਕੈਬ 'ਚ ਆਏ, ਬਲਾ ਬਲਾ ਕੈਬ ਕਰਾਈ ਹੈ ਨਾ, ਉਹਦੇ 'ਚ ਚਲੋ ਆਏ। ਆਉਂਦੇ ਹੋਏ ਮੇਲ ਦਾ ਪਾਸਵਰਡ ਚੇਂਜ ਕੀਤਾ ਮੇਰੀ ਦਾ, ਸਿੰਮੀ ਨੇ ਚੇਂਜ ਕੀਤਾ। ਤੇ ਉਹ ਜਦੋਂ ਮੇਲ ਦਾ ਪਾਸਵਰਡ ਚੇਂਜ ਕੀਤਾ ਤੇ ਉਹਨੇ ਮੈਨੂੰ ਆਪਦੇ WhatsApp ਤੋਂ ਮੈਨੂੰ ਭੇਜਿਆ ਕਿ ਆਹ ਤੇਰੀ ਮੇਲ ਆ, ਆਹ ਪਾਸਵਰਡ ਆ। Then ਉਸ ਤੋਂ ਬਾਅਦ ਉਹਨਾਂ ਨੇ 26 ਅਪ੍ਰੈਲ ਨੂੰ ਮੇਰੀ ਮੇਲ ਰਿਮੂਵ ਕਰਕੇ ਮੇਰੇ ਬॉयਫ੍ਰੈਂਡ ਦੀ ਜਿਹੜੀ ਮੇਲ ਸੀਗੀ ਉਹ ਐਡ ਕੀਤੀ ਗਈ ਉਹਦੇ ਵਿੱਚ 2:26 ਤੇ। ਉਸ ਚੀਜ਼ ਦਾ ਪ੍ਰੂਫ ਵਿਖਾ ਦਿੰਦੇ ਆਪਾਂ ਉਹ ਵੀ।
ਮੈਂ ਉਸ ਬੰਦੇ ਦੀ ਆਈਡੀ ਨਹੀਂ ਤੁਹਾਨੂੰ ਵਿਖਾ ਸਕਦੀ, ਠੀਕ ਹੈ। ਇਹ ਬੰਦੇ ਨੂੰ ਮੈਂ ਭੇਜਿਆ ਸੀਗਾ ਸਕਰੀਨਸ਼ਾਟ, ਇੱਥੇ ਉਹ ਬੰਦੇ ਦੀ ਆਈਡੀ ਐਡ ਹੋਈ ਹੋਈ ਆ ਤੇ ਮੈਂ ਉਹਨੂੰ ਭੇਜਿਆ, ਉਹ ਕਹਿੰਦਾ ਕਿ ਨਹੀਂ ਨਹੀਂ, ਮੈਨੂੰ ਨਹੀਂ ਪਤਾ। Then ਉਸ ਤੋਂ ਬਾਅਦ ਇਹਨਾਂ ਨੇ ਕਮਲ ਕੌਰ ਨਾਂ ਦੀ ਆਈਡੀ ਇੱਕ ਉਹ ਆਈਡੀ ਐਡ ਹੋਈ, ਮੇਲ ਆਈਡੀ ਕਮਲ ਕੌਰ। ਉਹ ਸਾਰਾ ਡਾਟਾ ਮੈਨੂੰ ਰਿਸੀਵ ਹੋਇਆ ਸਿੰਮੀ ਪਰਮਰਾਂ ਦੇ ਫੋਨ ਦੇ ਵਿੱਚੋਂ, ਹਨਾ, ਜਿਹੜੇ ਉਹ ਕਹਿੰਦੇ ਕਿ ਵੀ ਸਾਡੇ ਤੇ ਐਲੀਗੇਸ਼ਨ ਲਾ ਰਹੀ ਹੈ ਇਦਾਂ ਉਹਦਾ ਲੱਲਾ ਖੱਖਾ, ਹਨਾ। ਆ ਉਹਦੇ ਤੁਸੀਂ ਪ੍ਰੂਫ ਵੇਖ ਲਓ, ਸਿੰਮੀ ਪਰਮਾਰਾਂ ਦੇ ਫੋਨ ਦੇ ਵਿੱਚੋਂ ਜੋ ਕੁਝ ਆਪਾਂ ਨੂੰ ਮਿਲਿਆ ਸੀਗਾ, ਹਨਾ। ਉਹ ਕਹਿੰਦੇ ਸੀ ਸਾਡੇ ਫੋਨ ਰੱਖ ਲਏ ਆ ਇਦਾਂ ਉਹਦਾ, ਹਨਾ। ਆ ਸਾਰਾ ਡਾਟਾ ਇਹਨਾਂ ਦੇ ਫੋਨ ਦੇ ਵਿੱਚੋਂ ਆਪਾਂ ਨੂੰ ਰਿਸੀਵ ਹੋਇਆ ਸੀਗਾ। ਇਹ ਇਹਨਾਂ ਨੇ ਜਦੋਂ ਮੇਰੀ ਆਈਡੀ ਹੈਕ ਕੀਤੀ ਸੀਗੀ, ਹਨਾ। ਇਹ ਬਹੁਤ ਸੱਚੇ ਸਵਿੱਤਰੇ ਬਣੇ ਹੋਏ ਆ। ਆ ਆਪਣੇ ਹੱਥ ਦੀ ਪਛਾਣ ਕਰ ਲਓ ਜੀ, ਤੇ ਆ ਜਗ੍ਹਾ ਦੀ ਪਛਾਣ ਤੇ ਹੈਗੀ ਉਹ ਹੈ ਮੈਨੂੰ, ਹਨਾ। ਇਹਨਾਂ ਨੇ ਚਲੋ ਆਈਡੀ ਹੈਕ ਕਰ ਲਈ, ਹਨਾ। ਆਈਡੀ ਹੈਕ ਕਰਨ ਤੋਂ ਬਾਅਦ ਆਪਾਂ ਕੋਈ ਗੱਲ ਨਹੀਂ ਕੀਤੀ ਹੈਗੀ, ਕੁਛ ਨਹੀਂ ਕੀਤਾ। ਇਹਨਾਂ ਨੇ ਮੈਨੂੰ ਕਿਸੇ ਤੋਂ ਫੋਨ ਲਵਾਇਆ, ਉਸ ਚੀਜ਼ ਦੀ ਰਿਕਾਰਡਿੰਗ ਤੇ ਵਿਦ ਸਕਰੀਨਸ਼ਾਟ ਮੇਰੇ ਕੋਲ ਹੈਗਾ, ਹਨਾ, ਕਿ ਇਹਨਾਂ ਨੇ ਕਾਲ ਲਵਾਈ। Then ਉਹ ਬੰਦੇ ਨੇ ਮੈਨੂੰ ਕਿਹਾ ਘਰੋਂ ਸੋਚ ਸਮਝ ਕੇ ਨਿਕਲੀ ਇਦਾਂ ਉਦਾਂ। ਆਪਾਂ ਕਿਹਾ ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ। ਮੈਨੂੰ ਇਦਾਂ ਸੀਗਾ, ਮੈਂ ਕਿਹਾ ਵੀ ਇਦਾਂ ਹੀ ਜਿੱਦਾਂ ਕਰ ਦਿੰਦੇ ਹੁੰਦੇ ਹੈ ਨਾ, ਵੀ ਉਦਾਂ ਹੀ ਫੋਨ ਲਾ ਦਿੰਦੇ ਆ। Then ਉਸ ਤੋਂ ਬਾਅਦ ਫੇਰ ਕੋਈ ਗੱਲ ਹੋਈ, ਫਿਰ ਮੈਂ ਸਿੰਮੀ ਨੂੰ ਫੋਨ ਲਾਇਆ, ਬੈਸ ਕੇ ਫੋਨ ਕੱਟ ਦਿੱਤਾ। ਉਸ ਚੀਜ਼ ਦੀ ਵੀ ਮੇਰੇ ਕੋਲ ਰਿਕਾਰਡਿੰਗ ਹੈਗੀ ਆ, ਹਨਾ, ਵੀ ਜਦੋਂ ਆਪਾਂ ਇਹਨਾਂ ਨੂੰ ਫੋਨ ਲਾਇਆ ਸੀਗਾ, then ਇਹਨਾਂ ਨੇ ਲੜ ਲੁੜ ਕੇ ਫੋਨ ਕੱਟ ਦਿੱਤਾ। ਹਾਂ, ਤੁਸੀਂ ਕਮੈਂਟ ਕਰੀ ਚਲੋ, ਕੋਈ ਚੱਕਰ ਨਹੀਂ ਹੈਗਾ, ਗਲਤ ਕਰਨੇ ਆ ਕਰੀ ਜਾਓ, ਬਟ ਮੈਂ ਆਪਦੀ ਮੰਮੀ ਵਾਲੀ ਗੱਲ ਤੇ ਵੀ ਆਉਂਗੀ। ਚਲੋ ਜੀ, ਇਹ ਗੱਲਬਾਤ ਹੋਈ।